ਆਪਣੀ ਪ੍ਰਾਪਰਟੀ ਵੇਚਣ ਲੱਗੇ ਆਹ ਗਲਤੀਆਂ ਨਾ ਕਰੋ। ਸਭ ਤੋਂ ਪਹਿਲੀ ਗਲਤੀ, ਰਜਿਸਟਰੀ ਵਾਲੇ ਦਿਨ ਚੈੱਕ ਰਾਹੀਂ ਪੇਮੈਂਟ ਨਾ ਲਓ, ਕਿਉਂਕਿ ਕਈ ਵਾਰ ਚੈੱਕ ਬਾਊਂਸ ਹੋ ਜਾਂਦਾ ਹੁੰਦਾ ਤੇ ਖਰੀਦਣ ਵਾਲਾ ਬੰਦਾ ਕਈ ਵਾਰ ਫਰਾਡ ਕਰ ਜਾਂਦਾ ਉਹ, ਕਿਉਂਕਿ ਰਜਿਸਟਰੀ ਹੋ ਜਾਂਦੀ ਹੈ ਤਾਂ ਫਿਰ ਉਹ ਤੁਹਾਡੇ ਬਾਕੀ ਦੇ ਪੈਸੇ ਦੱਬ ਜਾਂਦਾ। ਦੂਜੀ ਗੱਲ, ਜੇ ਤੁਸੀਂ ਜਿਹੜੀ ਵੀ ਪ੍ਰਾਪਰਟੀ ਵੇਚ ਰਹੇ ਹੋ ਉਹਦੀ ਜੇ ਵੈਲਿਊ ਪੰਜਾਹ ਲੱਖ ਤੋਂ ਉੱਤੇ ਆ, ਉਹਦਾ ਸਰਕਾਰੀ ਰੇਟ ਪੰਜਾਹ ਲੱਖ ਤੋਂ ਉੱਤੇ ਆ, ਤਾਂ ਉਹਦੇ 'ਚ ਟੀ ਡੀ ਐਸ ਕੱਟਿਆ ਜਾਂਦਾ ਹੁੰਦਾ ਅਤੇ ਟੀ ਡੀ ਐਸ ਕੱਟਣ ਦੀ ਜ਼ਿੰਮੇਵਾਰੀ ਹੁੰਦੀ ਆ ਖਰੀਦਣ ਵਾਲੇ ਦੀ। ਤਾਂ ਮੰਨ ਲਓ ਖਰੀਦਣ ਵਾਲੇ ਨੇ ਤਾਂ ਆਪਦਾ ਟੀ ਡੀ ਐਸ ਕੱਟ ਲਿਆ, ਪਰ ਤੁਹਾਡੀ ਕੀ ਜ਼ਿੰਮੇਵਾਰੀ ਆ? ਤੁਸੀਂ ਜੋ ਉਹਨੇ ਟੀ ਡੀ ਐਸ ਕੱਟਿਆ ਵਾ ਉਹ ਤੋਂ ਚਲਾਨ ਨੰਬਰ ਲੈਣਾ ਵਾ, ਉੱਦਣ ਦੇ ਉੱਦਣ ਹੀ ਰਜਿਸਟਰੀ ਕਰਾਉਣ ਲੱਗੇ ਉਹ ਤੁਸੀਂ ਰਜਿਸਟਰੀ 'ਚ ਮੈਂਸ਼ਨ ਵੀ ਕਰਨਾ ਵਾ। ਉਹਨੂੰ ਤੁਸੀਂ ਕਹਿਣਾ ਵੀ ਤੁਸੀਂ ਟੀ ਡੀ ਐਸ ਕੱਟ ਲਿਆ, ਠੀਕ ਆ, ਉਹ ਜਿਹੜਾ ਕੱਟਿਆ ਵਾ ਉਹ ਹੁਣੀ ਦੇ ਹੁਣੀ ਜਮ੍ਹਾਂ ਕਰਾਓ, ਉੱਥੋਂ ਚਲਾਨ ਨੰਬਰ ਲਓ ਅਤੇ ਚਲਾਨ ਨੰਬਰ ਮੈਨੂੰ ਦਿਓ, ਅਤੇ ਫਿਰ ਤੁਸੀਂ ਉਹ ਚਲਾਨ ਨੰਬਰ ਨੂੰ ਆਪਦੀ ਰਜਿਸਟਰੀ 'ਚ ਮੈਂਸ਼ਨ ਵੀ ਕਰਨਾ ਵਾ। ਤੀਜੀ ਗੱਲ, ਜੇ ਰਜਿਸਟਰੀ ਵਾਲੇ ਦਿਨ ਪ੍ਰਾਪਰਟੀ ਖਰੀਦਣ ਵਾਲਾ ਉੱਥੇ ਨਾ ਆਵੇ ਜਾਂ ਰਜਿਸਟਰੀ ਤੋਂ ਦੋ ਚਾਰ ਦਿਨ ਪਹਿਲਾਂ ਖਰੀਦਣ ਵਾਲਾ ਬੰਦਾ ਕਹਿ ਰਿਹਾ ਹੋਵੇ ਤੁਹਾਨੂੰ ਵੀ ਯਾਰ ਆਪਾਂ ਹਫ਼ਤਾ ਕੁ ਟਾਈਮ ਅੱਗੇ ਵਧਾ ਲਈਏ, ਮਹੀਨਾ ਕੁ ਅੱਗੇ ਵਧਾ ਲਈਏ, ਵੀ ਮੇਰੀ ਪੇਮੈਂਟ ਆਉਣੀ ਹੈ ਕਿਤੋਂ ਫਸੀ ਹੋਈ ਆ, ਤਾਂ ਤੁਸੀਂ ਉਸ ਮਾਮਲੇ 'ਚ ਉਹਨੂੰ ਲਿਖਤੀ ਕਰਨਾ ਵਾ ਆਪਦੇ ਬਿਆਨੇ 'ਤੇ ਜਾਂ ਸਾਈਨਾਮੇ 'ਤੇ। ਬਿਆਨੇ ਦੇ ਮਗਰ ਹੀ ਤੁਸੀਂ ਡੇਟ ਅੱਗੇ ਵਧਾ ਸਕਦੇ ਹੋ ਵੀ ਹਾਂ ਆਹ ਬੰਦਾ ਕਹਿ ਰਿਹਾ ਵਾ ਇਹ ਤੋਂ ਨਹੀਂ ਪੇਮੈਂਟ ਦੀ ਅਰੇਂਜਮੈਂਟ ਹੋਈ, ਵੀ ਇਹ ਬੰਦਾ ਕਹਿ ਰਿਹਾ ਵੀ ਮੇਰੇ ਤੋਂ ਅਰੇਂਜਮੈਂਟ ਨਹੀਂ ਹੋਈ, ਤਾਂ ਕਰਕੇ ਆਪਾਂ ਰਜਿਸਟਰੀ ਡੇਟ ਅੱਗੇ ਕਰ ਰਹੇ ਹਾਂ। ਅਤੇ ਜੇ ਤੁਸੀਂ ਉਹਦਾ ਬਿਆਨੇ ਵਾਲਾ ਪੈਸਾ ਦੱਬਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਜਾ ਕੇ ਹਾਜ਼ਰੀ ਲਵਾ ਸਕਦੇ ਹੋ। ਜੇ ਤੁਹਾਨੂੰ ਪਤਾ ਵੀ ਵਾਰੀ ਵਾਰੀ ਉਹ ਐਵੇਂ ਟਾਈਮ ਮੰਗੀ ਜਾਂਦਾ ਵੀ ਗਾਹਾਂ ਦੀ ਗਾਹਾਂ ਟਪਾਈ ਜਾਂਦਾ ਵਾ, ਤਾਂ ਤੁਸੀਂ ਜਾ ਕੇ ਹਾਜ਼ਰੀ ਲਵਾ ਸਕਦੇ ਹੋ, ਉਹਨੂੰ ਨੋਟਿਸ ਵਗੈਰਾ ਭੇਜ ਸਕਦੇ ਹੋ ਅਤੇ ਫਿਰ ਉਹਦੇ ਜੋ ਬਿਆਨੇ ਵਾਲੇ ਪੈਸੇ ਆ ਉਹ ਤੁਸੀਂ ਦੱਬ ਸਕਦੇ ਹੋ। ਚੌਥੀ ਗੱਲ, ਡੰਮੀ ਬਾਇਰ ਨੂੰ ਪ੍ਰਾਪਰਟੀ ਨਾ ਵੇਚੋ। ਡੰਮੀ ਬਾਇਰ ਉਹ ਹੁੰਦੇ ਆ ਜਿਹੜੇ ਮੰਨ ਲਓ ਤੁਹਾਡੇ ਨਾਲ ਸੌਦਾ ਪਹਿਲਾਂ ਕਰ ਲੈਂਦੇ ਆ, ਸਾਈ ਕਰ ਲਈ ਉਹਨਾਂ ਨੇ ਅਤੇ ਉਹ ਫਿਰ ਅੱਗੇ ਵੇਚ ਦਿੰਦੇ ਆ ਕਿਸੇ ਨੂੰ, ਸਾਈ 'ਤੇ ਹੀ ਅੱਗੇ ਵੇਚ ਦਿੰਦੇ ਆ। ਕਈ ਜਾਣੇ ਬਿਆਨੇ 'ਤੇ ਅੱਗੇ ਵੇਚ ਦਿੰਦੇ ਆ, ਪਰ ਉਹਨਾਂ ਨੇ ਬਿਆਨੇ 'ਚ ਇੱਦਾਂ ਲਿਖਿਆ ਹੁੰਦਾ ਵੀ ਹਾਂ, ਬਿਆਨੇ 'ਚ ਪਹਿਲਾਂ ਹੀ ਮੈਂਸ਼ਨ ਕੀਤਾ ਹੁੰਦਾ ਵੀ ਅਸੀਂ ਅੱਗੇ ਵੇਚ ਸਕਦੇ ਹਾਂ, ਪਰ ਇਹਦੇ 'ਚ ਤੁਹਾਡੇ 'ਚ ਚੱਕਰ ਪੈ ਸਕਦਾ, ਟੀ ਡੀ ਐਸ ਦਾ ਚੱਕਰ ਪੈ ਸਕਦਾ, ਕਿਉਂਕਿ ਤੁਸੀਂ ਪਹਿਲਾਂ ਉਹ ਤੋਂ ਪੈਸੇ ਲੈਤੇ, ਫਿਰ ਰਜਿਸਟਰੀ ਕਿਸੇ ਹੋਰ ਨਾਮ 'ਤੇ ਹੋ ਰਹੀ ਹੈ, ਫਿਰ ਉਹ ਤੋਂ ਪੈਸੇ ਲੈਤੇ, ਤਾਂ ਫਿਰ ਜੋ ਵਿੱਚ ਵਾਲਾ ਬੰਦਾ ਹੁੰਦਾ ਡੰਮੀ ਬਾਇਰ, ਉਹ ਕੱਲ੍ਹ ਨੂੰ ਕੋਈ ਨਾ ਕੋਈ ਪੰਗਾ ਪਾ ਸਕਦਾ ਵੀ ਮੇਰੇ ਨਾਮ 'ਤੇ ਤਾਂ ਰਜਿਸਟਰੀ ਹੋਈ ਨਹੀਂ ਹੈਗੀ, ਮੈਂ ਇਹਨੂੰ ਪੈਸੇ ਦਿੱਤੇ ਹੋਏ ਆ ਅਤੇ ਇਹਨੇ ਮੇਰੇ ਤੋਂ ਉਧਾਰ ਲੈਤੇ ਸੀਗੇ, ਤਾਂ ਫਿਰ ਵਾਪਸ ਕਰੋ। ਉਹ ਤੁਹਾਡੇ 'ਤੇ ਕੇਸ ਲਾ ਸਕਦਾ, ਮਤਲਬ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਫਰੋਡ ਉਹ ਕਰ ਸਕਦਾ ਇਨ ਫਿਊਚਰ। ਤਾਂ ਕਰਕੇ ਤੁਸੀਂ ਉਹੀ ਬੰਦੇ ਨੂੰ ਪ੍ਰਾਪਰਟੀ ਵੇਚੋ ਜਿਹਨੇ ਪਤਾ ਵੀ ਉਹਨੇ ਹੀ ਰਜਿਸਟਰੀ ਕਰਾਉਣੀ ਆ। ਆਪਦੇ ਤੁਸੀਂ ਬਿਆਨੇ 'ਤੇ ਹੀ ਮੈਂਸ਼ਨ ਕਰ ਸਕਦੇ ਹੋ ਵੀ ਇਹ ਮੈਂ ਪ੍ਰਾਪਰਟੀ ਜਿਹਦੇ ਵੀ ਨਾਮ 'ਤੇ, ਮਤਲਬ ਜਿਹਨੂੰ ਆਹ ਜਿਹੜਾ ਬੰਦਾ ਵੀ ਮੇਰੇ ਨਾਲ ਸੌਦਾ ਕਰ ਰਿਹਾ, ਮੈਂ ਇਹਦੇ ਨਾਮ 'ਤੇ ਹੀ ਰਜਿਸਟਰੀ ਕਰਾਊਂਗਾ। ਅਤੇ ਬਾਕੀ ਹੋਰ ਡਿਟੇਲ 'ਚ ਜਾਣਨ ਲਈ ਤੁਸੀਂ ਆਹ ਸਾਡੀ ਲੌਂਗ ਵੀਡੀਓ ਦੇਖ ਸਕਦੇ ਹੋ, ਜਿਹਦਾ ਲਿੰਕ ਤੁਹਾਨੂੰ ਰਿਲੇਟਡ ਵੀਡੀਓ 'ਚ ਆ ਜਾਊਗਾ ਥੱਲੇ। ਅਤੇ ਜੇ ਆਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।